ਪ੍ਰਧਾਨ ਜੀ, ਅੱਜ ਜਿਹੜਾ ਤੁਸੀਂ ਥਾਣਾ ਮਮਦੋਟ ਪਹੁੰਚੇ ਹੋ, ਕੀ ਕਾਰਨ ਹੈਗਾ?
ਇਹ ਗੱਲ ਇਹ ਸੀ ਕਿ ਪੰਜ ਮਾਰਚ ਨੂੰ ਜਿਹੜਾ ਪੰਜਾਬ ਸਰਕਾਰ ਦੇ ਵਿਰੁੱਧ ਸੰਯੁਕਤ ਕਿਸਾਨ ਮੋਰਚਾ ਧਰਨਾ ਲਾਉਣ ਜਾ ਰਿਹਾ ਸੀ, ਜਿਹਦੇ ਬਦੌਲਤ ਕੱਲ੍ਹ ਸੀਐਮ ਨਾਲ ਮੀਟਿੰਗ ਵੀ ਹੋਈ ਹੈ। ਤਕਰੀਬਨ ਦੋ ਘੰਟੇ ਮੀਟਿੰਗ ਚੱਲੀ ਹੈ, ਜਿਹਦੇ ਤੱਕ ਸੀਐਮ ਨੇ ਤਕਲੀਫੀ ਜਾਣ ਕੇ ਕਿਸਾਨਾਂ ਨੇ ਮਿਹਣਾ ਮਾਰਿਆ ਕਿ ਜਾਂ ਤੁਸੀਂ ਧਰਨਾ ਲਾ ਲਓ, ਮੇਰਾ ਕੀ ਕੰਮ। ਉਸ ਦੇ ਬਾਵਜੂਦ ਅੱਜ ਉੱਤੋਂ ਇਹਨਾਂ ਦਾ ਹੁਕਮ ਆਇਆ, ਤੜਕੇ ਤਕਰੀਬਨ ਦੋ ਤਿੰਨ ਵਜੇ ਦੇ ਦਰਮਿਆਨ ਇਹਨਾਂ ਜਥੇਬੰਦੀਆਂ ਦੇ ਅਹੁਦੇਦਾਰ ਸਾਡੇ ਕਿਸਾਨ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਨੇ ਸਰਦਾਰ ਗੁਰਿੰਦਰ ਸਿੰਘ ਖਾਰਾ ਜੀ, ਉਹਨਾਂ ਨੂੰ ਚੁੱਕ ਕੇ ਇੱਥੇ ਲੈ ਆਂਦਾ ਵੀ ਜਿਹੜਾ ਇਹ ਆਪਦਾ ਧਰਨਾ ਉੱਥੇ ਲਾਉਣ ਨਾ ਜਾ ਸਕਣ। ਅਸੀਂ ਇਸ ਦੀ ਜ- ਪੂਰੀ ਔਰ ਨਿੰਦਾ ਕਰਦੇ ਹਾਂ ਜਿਹੜੀ ਸਰਕਾਰ ਨੇ ਕੋਝੀ ਚਾਲ ਚੱਲੀ ਹੈ। ਜੇ ਉਹ ਕਿਸਾਨਾਂ ਦੀਆਂ ਮੀਟਿੰਗ ਦੇ ਵਿੱਚ ਮਸਲੇ ਨੂੰ ਹੱਲ ਨਹੀਂ ਕਰ ਸਕਦੇ, ਉਹਨਾਂ ਨੂੰ ਕਿਸਾਨਾਂ ਦੇ ਇਸ ਤਰ੍ਹਾਂ ਜ਼ਬਰਦਸਤੀ ਇਹ ਵਿਰੋਧ ਨਹੀਂ ਕਰਨਾ ਚਾਹੀਦਾ, ਜਿਹੜਾ ਕਿ ਅਸੀਂ ਪੂਰੀ ਦੀ ਨਿੰਦਾ ਕਰਦੇ ਹਾਂ ਅਤੇ ਸੰਯੁਕਤ ਕਿਸਾਨ ਮੋਰਚੇ ਦੇ ਏਕੇ ਵਿੱਚ ਇਕੱਠੇ ਹੋ ਕੇ ਅਪੀਲ ਕਰਦੇ ਹਾਂ ਕਿ ਸਵੇਰੇ ਪੰਜ ਤਰੀਕ ਨੂੰ ਚੰਡੀਗੜ੍ਹ ਵਿੱਚ ਵੱਧ ਤੋਂ ਵੱਧ ਲੈ ਕੇ ਧਰਨੇ ਤੇ ਪਹੁੰਚਣ।
ਭਗਵੰਤ ਮਾਨ ਏਡੀ ਮਾੜੀ ਸਰਕਾਰ ਹੈ ਨਾ, ਮੈਂ ਨਾ ਕਿ ਕੈਪਟਨ ਵੀ ਆਇਆ, ਅਕਾਲੀ ਵੀ ਆਏ ਨੇ, ਇਹਦੀ ਵਰਗੀ ਸਰਕਾਰ ਨਹੀਂ ਅਸੀਂ ਵੇਖੀ। ਵੀ ਕਿਸਾਨ ਗਏ ਨੇ, ਉਹਨਾਂ ਨਾਲ ਗੱਲਬਾਤ ਕਰ, ਗੱਲਬਾਤ ਬਾਤਿਆਂ ਹੀ ਕਰਿਆ ਮਸਲਾ ਹੱਲ ਹੋਣਾ ਹੈ। ਉਸ ਕਰਕੇ ਇਹਦੀ ਫੁੱਲ ਨਿਖੇਧੀ ਕਰ ਰਹੇ ਜਿਹੜੇ ਸਾਡੇ ਕਿਸਾਨ ਚੁੱਕੇ। ਏਡੀ ਮਾੜੀ ਪੁਲਿਸ ਨੇ ਵੀ ਤੜਕੇ ਬੰਦਿਆਂ ਨੂੰ ਚੁੱਕਣਾ, ਜੇ ਅ, ਅ, ਐਡਾ ਹੀ ਡਰ ਹੈ ਧਰਨੇ ਧਰਨੇ ਦਾ ਵੀ ਚੰਡੀਗੜ੍ਹ ਧਰਨਾ ਨਾ ਲੱਗੇ, ਤੇ ਧਰਨਾ ਤਾਂ ਲੱਗੇਗਾ, ਜਿੰਨੇ ਮਰਜ਼ੀ ਜ਼ੋਰ ਲਾ ਲੇ ਸਰਕਾਰ, ਇਹ ਇਹਦੀ ਨਿਖੇਧੀ ਕਰਨੀ ਫੁੱਲ। ਇਸ ਕਰਕੇ ਧਰਨਾ ਜੋ ਮਰਜ਼ੀ ਕਰ ਲੇ, ਧਰਨਾ ਲੱਗਣਾ ਹੀ ਲੱਗਣਾ।